ਵਾਸਤੇ ਫਰਮਾਨ ਸੁਣਾ ਦੇ ਆ ਸਾਡੀ ਚੁਣੀ ਹੋਈ ਬਾਨਵੇਂ ਐਮਐਲਏ ਦੀ ਸਰਕਾਰ ਦੇ ਸਾਥੀਓ, ਜਿਨ੍ਹਾਂ ਤੇ ਲੋਕਾਂ ਨੂੰ ਰੱਬ ਦਾ ਭਰੋਸਾ ਸੀਗਾ ਵੀ ਯਾਰ ਨਵਾਂ ਬਦਲਾਅ ਆ ਗਿਆ, ਇਹ ਕੁਛ ਕਰਨਗੇ। ਇਸ ਕਰਕੇ ਆਹ ਕੀਤਾ ਹੋਈ ਨਵੇਂ ਬਦਲਾਅ ਨੇ। ਇਸ ਲਈ ਸੱਜਣੋ, ਜੇ ਸਾਨੂੰ ਐਂ ਲੱਗਦਾ ਹੋਵੇ ਵੀ ਲੁਧਿਆਣਾ ਤਾਂ ਬਹੁਤ ਦੂਰ ਹੈ, ਆਪਾਂ ਨੂੰ ਨੀ ਕੋਈ ਫਰਕ ਪੈਂਦਾ ਲੁਧਿਆਣੇ ਨਾਲ, ਜਾਂ ਸੰਗਰੂਰ ਦਾ ਸੋਹੀਆਂ ਪਿੰਡ ਦਾ ਬਹੁਤ ਦੂਰ ਹੈ, ਆਪਾਂ ਨੂੰ ਨੀ ਕੋਈ ਫਰਕ ਪੈਂਦਾ। ਇਹ ਸੱਜਣੋ, ਪੈਨਸਲੀਨ ਦਾ ਟੀਕਾ ਲਾ ਕੇ ਦੇਖ ਰਹੇ ਨੇ, ਪੈਨਸਲੀਨ ਦਾ ਟੀਕਾ ਲੋਕਾਂ ਦੇ। ਜਦੋਂ ਡਾਕਟਰ ਤੁਹਾਨੂੰ ਦਵਾਈ ਦਿੰਦਾ ਨਾ, ਕਈ ਵਾਰ ਉਹੋ ਜਿਹੀ ਦਵਾਈ ਦੇਣੀ ਹੋਵੇ, ਉਹ ਟੀਕਾ ਪਹਿਲਾਂ ਥੋੜ੍ਹਾ ਜਿਹਾ ਲਾਉਂਦਾ ਹੈਗਾ। ਉਹ ਦੇਖਦਾ ਜਦ ਘਮੌੜੀ ਜਿਹੀ ਤਾਂ ਨਹੀਂ ਹੋਈ। ਜੇ ਘਮੌੜੀ ਹੋ ਗਈ ਤਾਂ ਮਤਲਬ ਰਿਐਕਸ਼ਨ ਹੈ। ਜੇ ਰਿਐਕਸ਼ਨ ਹੋ ਗਿਆ, ਉਹ ਬਾਈ ਟੀਕਾ ਨਹੀਂ ਲਾਉਂਦਾ ਹੈਗਾ। ਇਸ ਕਰਕੇ ਸੱਜਣੋ, ਟੀਕਾ ਲਾ ਕੇ ਦੇਖਦੇ ਨੇ ਉੱਥੇ ਆਪਣਾ। ਜੇ ਉਹ ਟੀਕਾ ਝੱਲ ਗਿਆ ਸਾਡੇ ਲੋਕ, ਫਿਰ ਬਾਈ ਆ ਸਾਡਾ ਪਿੰਡ ਬਚਦਾ ਨਹੀਂ, ਸਾਡੇ ਪਿੰਡ ਤੇ ਵੀ ਹੱਲਾ ਆਊਗਾ, ਸਾਡਾ ਪੂਰਾ ਜ਼ਿਲ੍ਹਾ ਨਹੀਂ ਬਚਦਾ, ਪੂਰਾ ਪੰਜਾਬ ਨਹੀਂ ਬਚਦਾ। ਇਸ ਕਰਕੇ ਸੱਜਣੋ, ਲੜਾਈ ਤਾਂ ਬੇਮੈਚੀ ਆ ਭਰਾਵੋ, ਬੇਹਤਾਸ਼ ਲੜਾਈ ਆ ਇਹ। ਇਸ ਲੜਾਈ ਦੇ ਵਿੱਚ ਸਾਨੂੰ ਸਾਰਿਆਂ ਨੂੰ ਕੁੱਦਣਾ ਪਊਗਾ, ਸਾਨੂੰ ਘਰ ਘਰ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ। ਸਾਡੇ ਹੋਣਗੇ ਆਪਸੀ ਨਿੱਕੇ ਮੋਟੇ ਮਨ ਮੁਟਾਵ, ਕਿਸੇ ਦਾ ਵੱਟ ਬੰਨੇ ਦਾ ਰੌਲਾ ਹੋਊਗਾ, ਕਿਸੇ ਦਾ ਪਹੀ ਦਾ ਰੌਲਾ ਹੋਊ, ਕਿਸੇ ਦਾ ਕੰਧ ਦਾ ਰੌਲਾ ਹੋਊਗਾ, ਜਾਂ ਕਿਸੇ ਹੋਰ ਦਾ ਸਾਡੇ ਪ੍ਰਧਾਨ ਦਾ ਕਿਸੇ ਨਾਲ, ਜਾਂ ਇਹਦਾ ਕਿਸੇ ਨਾਲ ਇਹਦਾ ਰੌਲਾ ਹੋਊਗਾ। ਇਹ ਸਰ ਛੋਟੀਆਂ ਗੱਲਾਂ ਨੇ ਬਾਈ, ਇਹ ਅਸੀਂ ਆਹ ਬੈਠ ਕੇ ਨਿਬੇੜ ਸਕਦੇ ਹਾਂ, ਇੱਥੇ ਬੈਠ ਕੇ ਇਹਦਾ ਅਸੀਂ ਮਸਲਾ ਕੱਢ ਸਕਦੇ ਹਾਂ, ਹੱਲ ਕਰ ਸਕਦੇ ਹਾਂ। ਪਰ ਸੱਜਣੋ, ਜੇ ਸਾਡੇ ਹੱਥਾਂ 'ਚੋਂ ਜ਼ਮੀਨ ਚਲੀ ਗਈ ਨਾ, ਫਿਰ ਬਾਈ ਆਹ ਸਰਦਾਰੀਆਂ ਨਹੀਂ ਬਚਦੀਆਂ। ਆਹ ਜਿਹੜੀ ਵਿਰਾਸਤ ਦੇ ਥੱਲੇ, ਜਿਹੜੇ ਆ ਸਾਡਾ ਨਿਸ਼ਾਨ ਸਾਹਿਬ ਦੇ ਥੱਲੇ ਆਪਾਂ ਬੈਠੇ ਆ ਨਾ, ਇਹ ਨਹੀਂ ਸੱਜਣੋ ਬਚਦੇ ਹੈਗੇ। ਇਹ ਤਾਂ ਨੇ ਜੇ ਤੁਹਾਡੇ ਘਰੇ ਚਾਰ ਮਣ ਦਾਣੇ ਨੇ। ਜੇ ਦਾਣੇ ਨਾ ਚਾਰ ਮਣ, ਤਾਂ ਆਪਾਂ ਲੰਗਰਾਂ ਵਾਸਤੇ ਆ ਬਾਬਾ ਜੀ ਹੁਣ ਡਾਲੀ ਲੈ ਕੇ ਆਏ ਨੇਗੇ, ਸਾਰੇ ਘਰਾਂ ਦੇ ਵਿੱਚ ਗਏ ਨੇਗੇ। ਜਿੰਨਾ ਵੀ ਕਿਸੇ ਨੂੰ ਕਿਣਕਾ, ਉਹ ਕਿਸੇ ਨੂੰ ਇੱਕ ਪ੍ਰਸ਼ਾਦਾ, ਕਿਸੇ ਨੇ ਦੋ ਪ੍ਰਸ਼ਾਦੇ, ਕਿਸੇ ਨੇ ਗਲਾਸ ਦਿੱਤਾ, ਕਿਸੇ ਨੇ ਦੋ ਗਲਾਸ ਦੁੱਧ ਦੇ, ਉਹ ਪਾਏ ਨੇ ਬਾਬਾ ਜੀ ਨੂੰ। ਉਹ ਇੱਥੇ ਲੈ ਕੇ ਆਏ ਨੇ। ਇੱਥੇ ਜਿਹੜਾ ਮਰਜ਼ੀ ਆ ਕੇ ਕੋਈ ਲੰਗਰ, ਉਹ ਆਹ ਕਹਿੰਦੇ ਨੇ ਵੀ ਆਹ ਨਿਸ਼ਾਨ ਸਾਹਿਬ ਦੇਖੋ ਯਾਰ ਕਿੱਥੇ ਹੈਗਾ, ਉਹ ਕਿੱਥੋਂ ਦੀਂਹਦਾ ਹੈਗਾ, ਉੱਥੇ ਜਾ ਕੇ ਸਰਨ ਮਿਲੂਗੀ, ਉੱਥੇ ਰਹਿਣ ਨੂੰ ਵੀ ਜਗ੍ਹਾ ਮਿਲ ਜੂ, ਉੱਥੇ ਖਾਣ ਨੂੰ ਵੀ ਮਿਲ ਜੂਗਾ ਕੁਛ, ਢਿੱਡ ਭਰਨ ਨੂੰ ਵੀ। ਇਸ ਕਰਕੇ ਸੱਜਣੋ, ਇਹ ਵਿਰਾਸਤ ਨੂੰ ਖਤ ਖਤਰਾ ਵੱਡਾ। ਇਹ ਤੁਸੀਂ ਜਿਹੜਾ ਇਹ ਇਹ ਦਾਨ ਤੁਸੀਂ ਕਰਦੇ ਹੋ ਜਿਹੜਾ ਆਪਾਂ ਇਹ ਬਾਈ ਤਾਂ ਕਰ ਦਿੰਦੇ ਆ ਜੇ ਆਪਣੇ ਘਰਾਂ ਦੇ ਵਿੱਚ ਦਾਣੇ ਨੇ, ਜਾਂ ਆਪਣੇ ਕੋਲ ਜ਼ਮੀਨ ਹੈ। ਜੇ ਸੱਜਣੋ ਜ਼ਮੀਨ ਨਾ ਰਹੀ ਨਾ, ਤਾਂ ਢੋਲਾਂ 'ਚ ਦਾਣੇ ਨਹੀਂ ਰਹਿੰਦੇ। ਜੇ ਢੋਲਾਂ 'ਚ ਦਾਣੇ ਨਹੀਂ ਰਹਿੰਦੇ ਤਾਂ ਲੰਗਰ ਨਹੀਂ ਬਚਦੇ। ਅੱਜ ਜਦੋਂ ਆਪਣੇ ਕੋਈ ਵੀ ਸਾਡਾ ਗੁਰੂਆਂ ਦਾ ਦਿਨ, ਕੋਈ ਇਤਿਹਾਸਕ ਦਿਨ, ਸਾਡੇ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨਾ, ਤਾਂ ਆਪਾਂ ਸਭ ਤੋਂ ਪਹਿਲਾਂ ਕਹਿੰਦੇ ਆ ਵੀ ਐਂ ਕਰ ਬੇਬੇ, ਇੱਕ ਗੱਟਾ ਵਧੀਆ ਜਿਹਾ ਪੀਹਣਾ ਕਰੋ, ਕਣਕ ਧੋ ਕੇ ਉਹਦਾ ਆਟਾ ਪਿਹਾ ਕੇ ਗੁਰੂ ਘਰ ਰੱਖ ਕੇ ਆਓ, ਲੰਗਰ ਲੱਗਣਾ ਹੈਗਾ। ਇਹ ਬਾਈ ਆਪਾਂ ਸਾਰੇ ਤੋਂ ਪਹਿਲਾਂ ਇਹ ਗੱਲ ਕਹਿੰਦੇ ਆਗੇ। ਇਸ ਕਰਕੇ ਸੱਜਣੋ, ਜੇ ਇਹ ਜ਼ਮੀਨ ਨਾ ਰਹੀ ਤਾਂ ਬਾਈ ਆਟਾ ਇੱਥੇ ਪੰਜ ਸੌ ਰੁਪਏ ਕਿਲੋ ਨੂੰ ਵਿਕਣਾ, ਪੰਜ ਸੌ ਰੁਪਏ ਕਿਲੋ ਨੂੰ। ਕਿਹੜਾ ਮਾਈ ਦਾ ਲਾਲ ਦਾਨ ਕਰ ਦੂ ਤੇ ਕਿਹੜਾ ਆਪ ਖਾ ਲੂ? ਐ ਤਾਂ ਭੁੱਖ ਮਰੀ ਫਿਰਨੀ ਹੈ ਸੱਜਣੋ।
ਇਸ ਕਰਕੇ ਆ ਸਾਡੇ ਢੋਲਾਂ ਵਾਲੀ ਕਣਕ ਤੇ ਅੱਖ ਹੈਗੀ, ਬੜੇ ਚਿਰ ਦੀ ਅੱਖ ਮੰਡਰਾ ਰਹੀ ਇਹਨਾਂ ਦੀ। ਸੱਜਣੋ, ਉਹਨਾਂ ਦਾ ਕੋਈ ਹਜੇ ਬਲ ਨਹੀਂ ਭਰ ਰਿਹਾ, ਉਹ ਲਗਾਤਾਰ ਲੱਗੇ ਹੋਏ ਨੇ ਇਸ ਗੱਲ ਦੇ ਉੱਤੇ। ਇਹ ਤਿੰਨੇ ਕਾਨੂੰਨ ਵੀ ਇਸ ਗੱਲ ਤੋਂ ਲੈ ਕੇ ਆਏ ਸੀ ਤੇ ਹੁਣ ਵੀ ਮਤਲਬ ਇਸੇ ਗੱਲ ਪਿੱਛੇ ਲੱਗੇ ਹੋਏ ਨੇ। ਇਸ ਲਈ ਇਹ ਲੜਾਈ ਬੇਮੈਚੀ ਹੈ। ਜ਼ਮੀਨਾਂ ਬਚਾਉਣ ਵਾਸਤੇ ਇਹ ਸਿਰ ਮੰਗਦੇ ਨੇ, ਸਿਰ ਜ਼ਮੀਨਾਂ। ਜੇ ਤੁਹਾਡੀ ਕੋਈ ਵੱਟ ਵੱਢ ਲੈ, ਸਾਡੀ ਵੱਟ, ਸਾਰਾ ਟੱਬਰ ਡਾਂਗਾ ਚੱਕ ਕੇ ਤੁਰ ਪੈਂਦਾ ਬਾਈ ਵੀ ਸਾਡੀ ਵੱਟ ਵੱਢ ਲਈ ਆ ਸਾਡੇ ਫਲਾਣੇ ਨੇ। ਫਿਰ ਸੱਜਣੋ, ਹੁਣ ਤਾਂ ਸਾਰਾ ਹੀ ਕੁਝ ਵੱਟਾਂ ਢਾਉਣ ਆ ਗਏ ਹੁਣ ਤਾਂ।